ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ 27 ਅਪ੍ਰੈਲ ਨੂੰ ਸਾਡੇ ਲਾਈਵ ਦੇ ਉੱਪਰ ਜਿਹੜਾ ਹੈ 11 ਵਜੇ ਇੱਕ ਨਿਕਲੇਗਾ ਬਹੁਤ ਹੀ ਪਿਆਰਾ ਜਿਹਾ ਗਿਫਟ। ਉਸ ਦੇ ਲਈ ਤੁਸੀਂ ਕੀ ਕਰਨਾ ਆ? ਸਾਡੀ ਲੌਂਗ ਵੀਡੀਓ ਤੇ ਕਮੈਂਟ ਕਰਨੇ ਆ, ਪਲੱਸ ਸਾਡੇ ਲਾਈਵ ਦੇ ਵਿੱਚ ਹਰ ਰੋਜ਼ ਜੁੜਨਾ ਆ, ਠੀਕ ਹੈ ਜੀ। 27 ਅਪ੍ਰੈਲ ਨੂੰ ਅਸੀਂ ਸੰਡੇ, ਲਾਸਟ ਸੰਡੇ ਜਿਹੜਾ ਇੱਕ ਬਹੁਤ ਹੀ ਪਿਆਰਾ ਜਿਹਾ ਗਿਫਟ ਕੱਢਾਂਗੇ ਉਹ ਵਾਲੇ ਵਿਊਅਰਸ ਲਈ ਜਿਹੜੇ ਸਾਡੀ ਸਪੋਰਟ ਕਰਦੇ ਨੇ, ਜਿਹੜੇ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਨੇ, ਸਪੋਰਟਿਵ ਨੇ ਸਾਡੇ, ਠੀਕ ਹੈ ਜੀ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਹੀ ਪਿਆਰੇ ਜੇ ਸੂਟ ਨੇ। ਅੱਜ ਜਿਹੜੀ ਕਲੈਕਸ਼ਨ ਆ ਉਹ boutiqe suits ਤੇ ਹੋਏਗੀ, ਠੀਕ ਹੈ। ਇਸ ਤਰ੍ਹਾਂ ਜਿਹੜੀ ਬਾਰਡਰ ਲਾਈਨ ਦੀ ਫਿਨਿਸ਼ਿੰਗ ਆਏਗੀ, ਵੇਲ ਆਏਗੀ, ਫਲਾਵਰਿੰਗ ਆਏਗੀ, ਠੀਕ ਹੈ ਜੀ। ਤੇ ਬ੍ਰਾਂਡਡ ਸੂਟ ਦੇ ਉੱਪਰ ਸਾਰਾ ਹੀ ਕੰਮ ਹੋਇਆ ਆ, ਇਸ ਕਰਕੇ ਇਸ ਤੇ ਕਲਰ ਵਾਈਜ਼ ਤੁਹਾਨੂੰ ਜਿਹੜੀ ਉਹ ਕੋਈ ਵੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਬਹੁਤ ਪਿਆਰਾ ਰੂਬੀ ਕਾਟਨ ਦਾ ਸਟੱਫ ਆ, ਇਸ ਤਰ੍ਹਾਂ ਲਾਈਨਿੰਗ ਵਾਲਾ ਇਹ ਸਟੱਫ ਆ, ਕਾਫੀ ਜਿਹੜਾ ਟ੍ਰੈਂਡਿੰਗ ਦੇ ਵਿੱਚ ਆ, ਮਾਰਕੀਟ ਦੇ ਵਿੱਚ ਚੱਲਦਾ ਪਿਆ ਆ। ਇਸ ਦੀ ਜਿਹੜੀ ਹੈ ਨਾ ਸ਼ੋ ਉਹ ਲੀਲਨ ਟਾਈਪ ਹੁੰਦੀ ਆ, ਪਰ ਲੀਲਨ ਵਾਲਾ ਨਹੀਂ ਹੁੰਦਾ, ਕਿਉਂਕਿ ਲੀਲਨ ਜਿਹੜਾ ਹੈ ਮੋਸਟਲੀ ਸਾਨੂੰ ਲਾਈਨਿੰਗ ਲਗਾਉਣੀ ਪੈਂਦੀ ਆ। ਇੱਕਦਮ ਵਿਜ਼ੀਬਲ ਜਿਹੜਾ ਨਹੀਂ ਹੋਏਗਾ, ਬਿਲਕੁਲ ਵਿਜ਼ੀਬਲ ਨਹੀਂ ਹੋਏਗਾ ਤੇ ਨਾ ਹੀ ਇਹਨੂੰ ਕੋਈ ਲਾਈਨਿੰਗ ਦੀ ਲੋੜ ਹੋਏਗੀ, ਠੀਕ ਹੈ ਜੀ। ਬਹੁਤ ਸੋਹਣਾ ਜਿਹੜਾ ਸੂਟ ਹੈ ਦਾ ਰੂਬੀ ਮਿਲਸ ਦਾ ਇਹ ਵਾਲਾ ਫੈਬਰਿਕ ਆਏਗਾ ਤੇ ਲਾਈਟ ਲੈਵੈਂਡਰ ਜੀ ਸ਼ੇਡ ਆ, ਕਲਰ ਵੀ ਬਹੁਤ ਸੋਹਣਾ ਆ। ਉੱਪਰ ਐਮਬ੍ਰੋਇਡਰੀ ਆਏਗੀ, ਫਲਾਵਰਸ ਆਉਣਗੇ, ਗ੍ਰੀਨ ਟੋਨ ਜਿਹੜੀ ਆ ਉਹ ਲਾਈਟ ਡਾਰਕ ਦਾ ਕੰਬੀਨੇਸ਼ਨ ਆਏਗਾ, ਠੀਕ ਹੈ ਜੀ। ਪਲੱਸ ਇਸ ਦੇ ਵਿੱਚ ਜਿਹੜਾ ਤੁਹਾਨੂੰ ਬਾਜੂ ਦੀ ਵੀ ਐਮਬ੍ਰੋਇਡਰੀ ਦਾ ਵਰਕ ਮਿਲੇਗਾ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੋਏਗੀ ਅੱਜ ਦੀ। ਅਗਲਾ ਦੇਖੋ, ਇਹ ਵਾਲਾ ਪੈਟਰਨ ਜਿਹੜਾ ਆ, ਇਹ ਵੀ ਦਾ ਰੂਬੀ ਮਿਲਸ ਦਾ ਹੀ ਸੂਟ ਹੋਏਗਾ। ਇਸ ਦੇ ਵਿੱਚ ਤੁਹਾਨੂੰ ਵੇਲ ਆਏਗੀ ਤੇ ਕ੍ਰਸ਼ ਕਾਟਨ ਫੈਬਰਿਕ ਹੋਏਗਾ। ਟ੍ਰੈਂਡਿੰਗ ਦੇ ਵਿੱਚ ਫੈਬਰਿਕ ਚੱਲਣ ਵਾਲਾ ਆ। ਬਹੁਤ ਹੀ ਪਿਆਰੀ ਜੀ ਰੇਂਜ ਹੋਏਗੀ। ਤੇ ਅਗਰ ਜਿਹੜਾ ਵੀ ਤੁਹਾਨੂੰ ਸੂਟ ਕਲਰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈਣਾ ਆ 7814352822 ਤੇ, ਠੀਕ ਹੈ ਜੀ। ਇਸ ਤਰ੍ਹਾਂ ਜਿਹੜੀ ਉਹ ਕੱਟ ਵਰਕ ਵਾਲੀ, ਡਬਲ ਕੱਟ ਵਾਲੀ ਤੁਹਾਨੂੰ ਜਿਹੜੀ ਐਮਬ੍ਰੋਇਡਰੀ ਮਿਲਦੀ ਪਈ ਆ। ਉੱਪਰ ਜਿਹੜੇ ਕਲਰ ਲੱਗੇ ਨੇ ਉਹ ਇੱਕਦਮ ਐਲੀਗੈਂਟ ਜਿਹੇ ਕਲਰ ਲੱਗੇ ਨੇ, ਪਿੰਕ ਕਲਰ, ਮੈਰੂਨ ਕਲਰ, ਫਰੋਜ਼ੀ ਡਾਰਕ ਕਲਰ ਤੇ ਗ੍ਰੀਨ ਕਲਰ ਦੀ ਜਿਹੜੀ ਉਹ ਸ਼ੇਡਿੰਗ ਆ। ਪਲੱਸ ਇਸ ਦੇ ਵਿੱਚ ਜਰੀ ਦਾ ਥੋੜਾ ਵਰਕ ਆਏਗਾ। ਕ੍ਰਸ਼ ਕਾਟਨ ਜਿਹੜਾ ਇਹ ਫੈਬਰਿਕ ਹੋਏਗਾ, ਦਾ ਰੂਬੀ ਮਿਲਸ ਦਾ ਹੀ ਸੂਟ ਹੋਏਗਾ। ਇੱਕਦਮ ਬ੍ਰਾਂਡਡ ਸੂਟ ਦੇ ਉੱਪਰ ਐਮਬ੍ਰੋਇਡਰੀ ਦਾ ਵਰਕ ਹੋਏਗਾ ਤੇ ਕਲਰ ਆਏਗਾ ਇਹਦਾ ਸਟੀਲ ਗ੍ਰੇ ਕਲਰ, ਠੀਕ ਹੈ ਜੀ। ਇਸ ਤਰ੍ਹਾਂ ਤੁਹਾਨੂੰ ਬਾਜੂ ਤੇ ਵੀ ਜਿਹੜਾ ਉਹ ਵਰਕ ਮਿਲੇਗਾ। ਪੂਰੀ ਬਾਰਡਰ ਲਾਈਨ ਜਿਹੜੀ ਤੁਹਾਡੀ ਜਿਹੜੀ ਆਏਗੀ ਬਾਰਡਰ ਤੇ ਆਏਗੀ, ਸੇਮ ਹੀ ਬਾਰਡਰ ਲਾਈਨ ਜਿਹੜੀ ਹੈ ਉਹ ਤੁਹਾਨੂੰ ਬਾਜੂ ਤੇ ਮਿਲੇਗੀ, ਠੀਕ ਹੈ ਜੀ। ਸਟੀਲ ਗ੍ਰੇ ਕਲਰ ਹੈ, ਇੱਕਦਮ ਗਰਮੀਆਂ ਵਾਲੇ ਕਲਰ ਆਉਣਗੇ। ਅਗਲਾ ਆਏਗਾ ਪੀਕੌਕ ਟਾਈਪ ਸ਼ੇਡ ਹੈ, ਠੀਕ ਹੈ ਜੀ। ਬਲੂਇਸ਼ ਪੀਕੌਕ ਸ਼ੇਡ ਆਏਗੀ। ਬਹੁਤ ਹੀ ਸੋਹਣਾ ਜਿਹਾ ਕਲਰ, ਇਹ ਵੀ ਕਲਰ ਵੀ ਬਹੁਤ ਸੋਹਣਾ ਆ ਤੇ ਉੱਪਰ ਐਮਬ੍ਰੋਇਡਰੀ ਦਾ ਵੀ ਵਰਕ ਆਏਗਾ, ਠੀਕ ਹੈ। ਇਸ ਤਰ੍ਹਾਂ ਜਿਹੜੇ ਇੱਕਦਮ ਲੰਮੇ ਚੌੜੇ ਫਲਾਵਰਸ ਆਉਣਗੇ, pink colour, pink dark colour, light colour ਦੇ ਤੇ ਨਾਲ ਗ੍ਰੀਨ ਕਲਰ ਨਾਲ ਸ਼ੇਡਿੰਗ ਆਏਗੀ, ਠੀਕ ਹੈ ਜੀ। ਨਾਲ ਆਏਗੀ ਗ੍ਰੀਨ ਕਲਰ ਨਾਲ ਸ਼ੇਡਿੰਗ ਆਏਗੀ। ਬਹੁਤ ਪਿਆਰਾ ਤੇ ਇੱਕਦਮ ਰੂਬੀਆ ਦਾ ਜਿਹੜਾ ਇਹ ਹੋਏਗਾ ਸਟੱਫ ਹੋਏਗਾ, ਪਰ ਇਸ ਤੇ ਵੇਖੋ ਵਿਜ਼ੀਬਿਲਿਟੀ ਬਿਲਕੁਲ ਨਹੀਂ ਹੋਏਗੀ। ਲਾਈਨਿੰਗ ਤੋਂ ਬਿਨਾ ਤੁਸੀਂ ਸਟਿਚ ਕਰਾ ਸਕਦੇ ਜੀ, ਠੀਕ ਹੈ। ਇਸ ਦੀ ਬਾਰਡਰ ਲਾਈਨ ਦੀ ਐਮਬ੍ਰੋਇਡਰੀ ਆਏਗੀ। ਅਗਲਾ ਫੇਰ ਆ ਗਿਆ ਕ੍ਰਸ਼ ਦੇ ਵਿੱਚ, ਠੀਕ ਹੈ। ਅਗਲਾ ਫੇਰ ਕ੍ਰਸ਼ ਦੇ ਵਿੱਚ ਸੂਟ ਆ, ਬਹੁਤ ਸੋਹਣੀ ਐਮਬ੍ਰੋਇਡਰੀ ਦਾ ਵਰਕ ਆਏਗਾ, ਬਹੁਤ ਹੀ ਪਿਆਰਾ ਐਮਬ੍ਰੋਇਡਰੀ ਦਾ ਵਰਕ ਹੈ। ਇਹ ਵੀ ਰੂਬੀ ਮਿਲਸ ਦਾ ਹੀ ਸੂਟ ਹੋਏਗਾ ਤੇ ਇਸ ਤਰ੍ਹਾਂ ਤੁਹਾਨੂੰ ਜਿਹੜਾ ਇਹ ਸਭ ਤੋਂ ਪਹਿਲੇ ਸ਼ਰਟ ਦਾ ਕੰਮ ਮਿਲੇਗਾ। ਚੈੱਕ ਕਰਦੇ ਜਾਓ, ਇਸ ਤਰ੍ਹਾਂ ਇਹ ਆਏਗੀ ਸ਼ਰਟ, ਠੀਕ ਹੈ। ਇੱਕ ਕਾਰਨਰ ਤੇ ਇਵੇਂ ਆਏਗੀ, ਫਿਰ ਸਲੀਕਸ ਦੇ ਟਾਈਪ ਤੇ ਇਸ ਤਰ੍ਹਾਂ ਜਿਹੜਾ ਉਹ ਕੰਮ ਆਏਗਾ, ਠੀਕ ਹੈ ਜੀ। ਤੇ ਨਾਲ ਇਸ ਤੇ ਬਾਜੂ ਦੀ ਐਮਬ੍ਰੋਇਡਰੀ ਆਏਗੀ, ਬਹੁਤ ਹੀ ਪਿਆਰੀ। ਇਸ ਤਰ੍ਹਾਂ ਫਲਾਵਰ ਤੁਸੀਂ ਦੇਖੋ, ਇੱਕਦਮ ਲੰਮਾ ਚੌੜਾ ਫਲਾਵਰ ਆਏਗਾ, ਪੱਤੀਆਂ ਆਉਣਗੀਆਂ, ਛੋਟੇ ਫੁੱਲ ਆਉਣਗੇ, ਵੱਡਾ ਫਲਾਵਰ ਆਏਗਾ ਤੇ 3 ਸਟ੍ਰਿਪਸ ਟਾਈਪ ਜਿਹੜੀ ਉਹ ਐਮਬ੍ਰੋਇਡਰੀ ਮਿਲੇਗੀ। ਇਹ ਤੁਹਾਨੂੰ ਮਿਲੇਗਾ ਬਾਜੂ ਤੇ, ਠੀਕ ਹੈ। ਤੇ ਇਹ ਵੀ ਜਿਹੜਾ ਇਹ ਵੀ ਮਿਲੇਗਾ ਬਾਜੂ ਤੇ, ਠੀਕ ਹੈ ਜੀ। ਦੋ ਫਲਾਵਰ ਬਾਜੂ ਤੇ ਆ ਜਾਣਗੇ, ਦੋ ਸ਼ਰਟ ਦੇ ਫਰੰਟ ਤੇ ਆਉਣਗੇ, ਪਲੱਸ ਇਸ ਦੇ ਵਿੱਚ ਤੁਹਾਨੂੰ ਪੌਂਚਾ ਵਰਕ ਵੀ ਮਿਲੇਗਾ, ਪੌਂਚਾ ਵਰਕ ਵੀ ਮਿਲੇਗਾ। ਚੈੱਕ ਕਰੋ, ਬਹੁਤ ਸੋਹਣਾ ਕਲਰ ਆ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਆ, ਇੱਕਦਮ ਸਿੰਪਲ ਸੋਬਰ ਆ, ਹਾਈ ਲੁਕਿੰਗ ਐਮਬ੍ਰੋਇਡਰੀ ਆ। ਸਟਾਈਲ ਤੁਸੀਂ ਦੇਖਦੇ ਜਾਓ। ਇਹ ਤੁਹਾਨੂੰ ਜਿਹੜਾ ਪੌਂਚੇ ਤੇ ਵੀ ਫਲਾਵਰ ਮਿਲੇਗਾ ਤੇ ਇਹ ਵਾਲਾ ਜਿਹੜਾ ਲਾਈਟ ਆਏਗਾ purple shade, light purple shade ਹੋਏਗਾ। ਰੂਬੀ ਮਿਲਸ ਦੇ ਹੀ ਸਾਰੇ ਸੂਟ ਆਉਣਗੇ, ਇੱਕਦਮ ਬ੍ਰਾਂਡਡ ਸੂਟ ਆਉਣਗੇ। ਇਹ ਜਿਹੜਾ ਸਟੱਫ ਹੈ, ਇਹ ਹੋਏਗਾ ਕ੍ਰਸ਼ ਕਾਟਨ, ਠੀਕ ਹੈ ਜੀ। ਅੱਗੇ ਦੇਖੋ ganga brand ਦੇ ਸੂਟ, ਠੀਕ ਹੈ ਜੀ। ਪਹਿਲੇ ਦੇਖੋ ganga brand ਦੇ ਸੂਟ ਆ, ਚੈੱਕ ਕਰਦੇ ਜਾਓ। ਸਟੈਂਪ ਵਾਈਜ਼ ganga brand ਦੇ ਪ੍ਰਿੰਟ ਸੂਟ ਆਉਣਗੇ। 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਵਿਦਆਊਟ ਦੁਪੱਟਾ। ਦੁਪੱਟਾ ਤੁਸੀਂ ਚਾਹੇ ਬੇਸ ਕਲਰ ਦਾ ਕਰਾ ਲਓ, ਚਾਹੇ ਜਿਹੜਾ ਉੱਪਰ ਜਿਹੜੇ ਫਲਾਵਰ ਨੇ ਉਹ ਵਾਲੇ ਕਰਾ ਲਓ, ਚਾਹੇ ਟਾਈ ਐਂਡ ਡਾਈ ਕਰਾ ਲਓ, ਠੀਕ ਹੈ ਜੀ। ਬਹੁਤ ਹੀ ਪਿਆਰੀ ਛੋਟੀ ਛੋਟੀ ਫਲਾਵਰਿੰਗ ਆ, ਪਿੰਕ ਕਲਰ, ਇਸ ਦੇ ਵਿੱਚ ਇੱਕ ਸਕਾਈ ਕਲਰ ਆ ਤੇ ਉਹ ਸਾਡਾ ਮੀਨਸ ਕੇ ਨਿਕਲ ਗਿਆ ਆ ਤੇ ਤੁਸੀਂ ਇਹ ਵਾਲਾ ਕਲਰ ਲੈ ਸਕਦੇ ਹੋ, ਠੀਕ ਹੈ ਜੀ। ਇਹ ਆਏਗਾ ਪਿੰਕ ਦੇ ਉੱਪਰ ਯੈਲੋ ਕਲਰ ਦੀ ਫਲਾਵਰਿੰਗ ਹੈ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਆ, ਇੱਕਦਮ ਐਲੀਗੈਂਟ ਸੂਟ, ਬਹੁਤ ਸੋਹਣੀ ਛੋਟੀ ਛੋਟੀ ਪ੍ਰਿੰਟਿੰਗ ਆਏਗੀ ganga brand ਦੇ, ਇੱਕਦਮ ਪਿਓਰ ਕਾਟਨ ਦੇ ਫੈਬਰਿਕ ਦੇਖੋ ਪਹਿਲੇ ਤੁਸੀਂ, ਬਹੁਤ ਪਿਆਰਾ, ਠੀਕ ਹੈ। ਸਟੱਫ ਵੀ ਬਹੁਤ ਸੋਹਣਾ ਆ ਤੇ ਕੋਈ ਵਿਜ਼ੀਬਿਲਿਟੀ ਨਹੀਂ ਆ, ਮੇਨ ਗੱਲ। ਅਗਲਾ ਕਲਰ, ਇਹ ਵੀ ganga brand ਦਾ ਹੀ ਸੂਟ ਆਏਗਾ ਤੇ ਇਹ ਵਾਲਾ ਗ੍ਰੀਨ ਕਲਰ ਹੈ, ਠੀਕ ਹੈ। ਗ੍ਰੀਨ ਮਹਿੰਦੀਆ ਟੋਨ ਆ, ਉੱਪਰ ਛੋਟੀ ਛੋਟੀ ਪ੍ਰਿੰਟਿੰਗ ਆਏਗੀ। ਅਗਰ ਤੁਸੀਂ ਆਪਣੇ ਮਦਰ ਵਗੈਰਾ ਲਈ ਲੈਣਾ ਚਾਹੁੰਦੇ ਹੋ, ਮਦਰ ਲਈ, ਆਪਣੇ ਮਦਰ ਇਨ ਲਾਅ ਲਈ ਲੈਣਾ ਚਾਹੁੰਦੇ ਹੋ ਤਾਂ ਬਹੁਤ ਸੋਹਣਾ ਫੈਬਰਿਕ, ਫੈਬਰਿਕ ਬਹੁਤ ਸੋਹਣਾ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਠੀਕ ਹੈ ਜੀ। ਇਹਦੇ ਉੱਪਰ ਗ੍ਰੀਨ ਕਲਰ ਦੇ ਉੱਪਰ ਡਾਰਕ ਵਾਇਲਟ ਸ਼ੇਡ ਦੀ ਜਿਹੜੀ ਹੈ ਉਹ ਪ੍ਰਿੰਟਿੰਗ ਆਏਗੀ ਫਲਾਵਰਸ ਦੀ ਤੇ ਇਹ ਵੀ ਜਿਹੜਾ ਆ ਤੁਹਾਨੂੰ ਮਿਲੇਗਾ ganga brand ਦਾ, ਠੀਕ ਹੈ। ganga brand ਦਾ ਸੂਟ ਹੋਏਗਾ। ਸਟੈਂਪ ਤੁਸੀਂ ਚੈੱਕ ਕਰਦੇ ਜਾਓ ਕਿਉਂਕਿ ਬ੍ਰਾਂਡ ਦਾ ਮੁੱਲ ਹੀ ਹੁਣ ਜਿਹੜਾ ਵਾ ਉਹ ਸਟੈਂਪ ਤੇ। ਦੇਖੋ ganga brand ਦੇ ਸੂਟ ਨੇ, A1 ਜਿਹੜਾ ਉਹ ਫੈਬਰਿਕ ਆ, ਅਗਲਾ ਚੈੱਕ ਕਰੋ, ਬਹੁਤ ਪਿਆਰਾ, ਠੀਕ ਹੈ, ganga brand ਦਾ ਸੂਟ ਆਏਗਾ ਇਹ ਵੀ। ਇਹ ਵਾਲਾ ਜਿਹੜਾ ਆ ਲਾਈਟ ਪਰਪਲ ਜਿਹੀ ਸ਼ੇਡ ਆ, ਪਿੰਕ ਪਰਪਲ ਸ਼ੇਡ ਆਏਗੀ ਤੇ ਉੱਪਰ ਜਿਹੜੀ ਆ ਉਹ hot pink colour magenta tone ਦੀ ਪ੍ਰਿੰਟਿੰਗ ਆਏਗੀ। ਚੈੱਕ ਕਰਦੇ ਜਾਓ, ਬਹੁਤ ਸੋਹਣਾ ਕੰਮ ਆ, ਬਹੁਤ ਪਿਆਰੀ ਪ੍ਰਿੰਟਿੰਗ ਆ। ਛੋਟੀ ਛੋਟੀ ਪ੍ਰਿੰਟਿੰਗ ਵਾਲੇ ਇਸ ਵਾਰ ਲੈ ਕੇ ਆਏ ਆ ਪ੍ਰਿੰਟ। ਤੁਸੀਂ ਕੋਈ ਵੀ ਪ੍ਰਿੰਟ ਜਿਹੜਾ ਉਹ ਚੂਜ਼ ਕਰ ਸਕਦੇ ਹੋ, ਠੀਕ ਹੈ। ਆਲ ਓਵਰ ਜਿਹੜਾ 5 ਮੀਟਰ ਦਾ ਸੂਟ ਮਿਲੇਗਾ। ਇਹਨਾਂ ਨੂੰ ਤੁਸੀਂ ਅਗਰ ਸਾਡੇ ਤੋਂ ਬੁਟੀਕ ਸਟਾਈਲ ਬਣਵਾਉਣਾ ਚਾਹੁੰਦੇ ਹੋ, ਉਹ ਵੀ ਬਣਵਾ ਸਕਦੇ ਹੋ। ਐਜ਼ it is ਜਿਹੜਾ ਉਹ ਲੈਣਾ ਚਾਹੁੰਦੇ, ਇਵੇਂ ਵੀ ਲੈ ਸਕਦੇ ਹੋ। ਪਲੱਸ ਇਸ ਦੇ ਵਿੱਚ ਜਿਹੜੇ ਲੈਸਿਸ ਵਗੈਰਾ ਲਗਾ ਕੇ ਜਿਹੜਾ ਤੁਸੀਂ ਕਰਨਾ ਚਾਹੁੰਦੇ ਡਿਜ਼ਾਈਨ, ਉਹ ਵੀ ਕਰ ਸਕਦੇ ਹੋ। ਅਗਲਾ ਆਏਗਾ ਮੋਰ ਪੰਖੀਆ ਕਲਰ, ਠੀਕ ਹੈ ਜੀ। ਬਹੁਤ ਪਿਆਰੀ ਜਿਓਮੈਟਰੀਕਲ ਡਿਜ਼ਾਈਨ ਹੈ ਇਸ ਦਾ ਤੇ ਇਸ ਦਾ ਇਹ ਵੀ ਗੰਗਾ ਦਾ ਆਏਗਾ ਜੀ, ਠੀਕ ਹੈ। ਚੈੱਕ ਕਰੋ, ganga brand ਦਾ ਆਏਗਾ ਸੂਟ ਤੇ ਫਲਾਵਰਿੰਗ ਬਹੁਤ ਪਿਆਰੀ ਹੋਈ ਆ, ਇੱਕਦਮ ਸਮਿਟਰੀ ਵਾਲੀ ਜਿਹੜੀ ਉਹ ਤੁਹਾਨੂੰ ਪ੍ਰਿੰਟਿੰਗ ਮਿਲੇਗੀ, ਠੀਕ ਹੈ। ਇਸ ਤਰ੍ਹਾਂ ਆਏਗੀ ਸਮਿਟਰੀ ਵਾਲੀ ਪ੍ਰਿੰਟਿੰਗ, ਇਸ ਤਰ੍ਹਾਂ, ਠੀਕ ਹੈ। ਇਵੇਂ ਤੁਹਾਨੂੰ ਸੂਟ ਬਣੇਗਾ ਤੁਹਾਡਾ। ਕਲਰ ਇਹ ਮੋਰਪੰਖੀਆ ਸ਼ੇਡ ਆ ਤੇ ਉੱਪਰ ਲਾਈਟ ਕਲਰ ਦਾ ਜਿਹੜਾ ਆ ਉਹ ਪ੍ਰਿੰਟ ਹੋਇਆ ਹੈ। ਆਲ ਓਵਰ 5 ਮੀਟਰ ਦਾ ਸੂਟ ਮਿਲੇਗਾ। ਅਗਰ ਤੁਸੀਂ ਇਹਦੀ ਸ਼ਰਟ ਲੈਣਾ ਚਾਹੁੰਦੇ ਹੋ 2.5 ਮੀਟਰ ਦੀ, ਉਹ ਵੀ ਲੈ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਸ਼ਰਟ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ, ਠੀਕ ਹੈ। ਅਗਲਾ ਇਹ ਮਸਲੀਨ ਦਾ, ਪਿਓਰ ਮਸਲੀਨ ਦਾ ਫੈਬਰਿਕ ਆ ਤੇ ਉੱਪਰ ਜਿਹੜਾ ਪੈਚ ਵਰਕ ਆਏਗਾ, ਠੀਕ ਹੈ। ਇਹ ਵਾਲਾ ਪਿਓਰ ਮਸਲੀਨ ਦਾ, ਕਈ ਵਾਰੀ ਭੈਣਾਂ ਨੂੰ ਪਸੰਦ ਹੁੰਦੀ ਹੈ ਪਿਓਰ ਮਸਲੀਨ ਦੇ ਸੂਟ, ਠੀਕ ਹੈ। ਇਹ ਵਾਲਾ ਸਾਰਾ ਪੈਚ ਵਰਕ ਆਏਗਾ ਜਾਮਨੀ ਡਾਰਕ ਕਲਰ ਦਾ ਤੇ ਇਹ ਤਾਂ ਤੁਹਾਨੂੰ ਕੱਟ ਵਰਕ ਜਿਹੜਾ ਉਹ ਬਾਰਡਰ ਲਾਈਨ ਤੇ ਮਿਲੇਗਾ। ਫਲਾਵਰਿੰਗ ਆਏਗੀ, ਬਹੁਤ ਸੋਹਣੀ ਫਲਾਵਰਿੰਗ ਆ ਤੇ ਇਸ ਨਾਲ ਤੁਹਾਨੂੰ ਜਿਹੜਾ ਹੈ ਨਾਲ ਫਰੋਜ਼ੀ ਡਾਰਕ ਕਲਰ ਬਲੂ ਸ਼ੇਡ ਦੇ ਵਿੱਚ, ਰਸਟ ਸ਼ੇਡ ਦੇ ਵਿੱਚ ਫਲਾਵਰਿੰਗ ਆਏਗੀ, ਠੀਕ ਹੈ ਜੀ। ਇਹ ਵਾਲਾ ਪਰਪਲ ਕਲਰ ਦੇ ਆ ਤੇ ਪਿਓਰ ਮਸਲੀਨ ਦਾ ਫੈਬਰਿਕ, ਚੈੱਕ ਕਰੋ। ਐਵੇਂ ਦਾ ਫੈਬਰਿਕ ਜਿਹੜਾ ਆ A1 fabric, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਆ ਤੇ ਕਲਰ ਬਹੁਤ ਸੋਹਣਾ ਆ। ਤੇ ਇਸ ਦੇ ਜਿਹੜੀ ਹੈ ਤੁਹਾਨੂੰ ਬਾਜੂ ਦੀ ਵੀ ਐਮਬ੍ਰੋਇਡਰੀ ਮਿਲੇਗੀ, ਠੀਕ ਹੈ ਜੀ। ਬਾਜੂ ਦੀ ਵੀ ਐਮਬ੍ਰੋਇਡਰੀ ਮਿਲੇਗੀ, ਕਲਰ ਵੀ ਬਹੁਤ ਪਿਆਰੇ ਆ। ਸਾਡੀ ਲਾਈਵ ਦੇ ਵਿੱਚ ਤੁਸੀਂ ਕੱਲ ਦੀ ਲਾਈਵ 'ਚ ਸਾਡੀ 'ਚ ਦੇਖ ਸਕਦੇ ਹੋ, ਇਹ ਵਾਲੇ ਸਾਰੇ ਹੀ ਸੂਟ ਆਏ ਸੀਗੇ। ਕਾਫੀ ਸੂਟ ਹੋਰ ਵੀ ਆਏ ਸੀ ਜਿਨ੍ਹਾਂ ਚੋਂ ਸਿਰਫ ਇਹੋ ਤਿੰਨ ਚਾਰ ਹੀ ਰਹਿ ਗਏ ਆ, ਬਾਕੀ ਸਾਰੇ ਸੂਟ ਨਿਕਲ ਚੁੱਕੇ ਆ। ਤੇ ਇਹ ਵਾਲੇ ਸੂਟ ਜਿਹੜੇ ਆ ਉਹ ਸਾਡੇ ਤੋਂ ਤੁਸੀਂ ਲੈ ਸਕਦੇ ਹੋ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਪਿਕ ਸੈਂਡ 7814352822 ਤੇ ਆਪਣਾ ਆਰਡਰ ਕਨਫਰਮ ਕਰ ਲੈਣਾ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ ਤੇ ਹਰ ਇੱਕ ਸੂਟ ਦਾ ਜਿਹੜਾ ਉਹ ਰੇਟ ਹੈ ਉਹ ਵੱਖਰਾ ਵੱਖਰਾ ਹੈ, ਕਿਉਂਕਿ ਹਰ ਇੱਕ ਸੂਟ ਦਾ ਜਿਹੜਾ ਫੈਬਰਿਕ ਹੈ ਉਹ ਡਿਫਰੈਂਟ ਹੈ। ਇਸ ਕਰਕੇ ਰੇਟ ਤੁਹਾਨੂੰ ਜਿਹੜਾ ਆ ਅਸੀਂ ਕਨਫਰਮ ਕਰ ਦਾਂਗੇ। ਤੁਸੀਂ ਸਿਰਫ ਪਿਕ ਸੈਂਡ ਕਰਕੇ ਰੇਟ ਕਨਫਰਮ ਕਰਾ ਕੇ ਪੇਮੈਂਟ ਆਨਲਾਈਨ ਕਰਕੇ ਆਪਣਾ ਆਰਡਰ ਕਨਫਰਮ ਕਰ ਲੈਣਾ ਹੈ, ਠੀਕ ਹੈ ਜੀ।
ਅਗਰ ਖੁਦ ਵੀ ਜਿਹੜਾ ਤੁਸੀਂ ਆਪਣੇ ਕੋਈ ਵੀ ਡਿਜ਼ਾਈਨ ਦੇਣਾ ਚਾਹੁੰਦੇ, ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਸੂਟ, ਉਹ ਵੀ ਸਾਡੇ ਤੋਂ ਕਰਵਾ ਸਕਦੇ ਹੋ। ਸ਼ਾਰਟ ਵੀਡੀਓਜ਼ ਜਿਹੜੀਆਂ ਨੇ ਉਹ ਤੁਸੀਂ ਸਾਡੀਆਂ ਜ਼ਰੂਰ ਵਿਜ਼ਿਟ ਕਰਿਆ ਕਰੋ। ਉਹਦੇ ਉੱਪਰ ਵੀ ਜਿਹੜੀਆਂ ਵਾ ਉਹ ਬਹੁਤ ਹੀ ਪਿਆਰੀਆਂ ਪਿਆਰੇ ਜਿਹੜੇ ਉਹ ਚੈੱਕ ਪ੍ਰਿੰਟ ਹੋ ਗਿਆ, ਲਾਈਨਿੰਗ ਵਾਲਾ ਪ੍ਰਿੰਟ ਹੋ ਗਿਆ, ਰੂਬੀਆ ਕਾਟਨ ਹੋ ਗਈ, ਰੂਬੀ ਪ੍ਰਿੰਟ ਹੋ ਗਿਆ, ਬਹੁਤ ਹੀ ਜਿਹੜੇ ਵਧੀਆ ਵਧੀਆ ਜਿਹੜੇ ਉਹ ਪ੍ਰਿੰਟ ਆਉਂਦੇ ਪਏ ਨੇ, ਸੈਲਫ ਦੇ ਵਿੱਚ ਆਉਂਦੇ ਪਏ ਨੇ, ਪਲੇਨ ਫੈਬਰਿਕ ਆਉਂਦਾ ਪਿਆ ਆ। ਤੁਸੀਂ ਉਹਨਾਂ 'ਚੋਂ ਕੋਈ ਵੀ ਕਲਰ ਚੂਜ਼ ਕਰਕੇ ਜਿਹੜਾ ਆ ਕੋਈ ਵੀ ਸੂਟ ਜਿਹੜਾ ਸਾਡੇ ਤੋਂ ਬਣਵਾ ਸਕਦੇ ਹੋ, ਠੀਕ ਹੈ। ਇੱਕਦਮ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਬਣਦੇ ਨੇ, ਬੁਟੀਕ ਵਾਲੇ ਸੂਟ, ਬਹੁਤ ਪਿਆਰੇ ਜੇ ਸੂਟ ਨੇ, ਰੇਂਜ ਬਹੁਤ ਵਧੀਆ ਹੁੰਦੀ ਆ। ਤੇ ਸਾਡੀ ਜਿਹੜੀ ਆ ਲੌਂਗ ਵੀਡੀਓ ਤੇ ਤੁਸੀਂ ਜਰੂਰ ਕਮੈਂਟ ਕਰਨਾ ਆ ਤੇ 27 ਅਪ੍ਰੈਲ ਨੂੰ ਜਿਹੜਾ ਆ ਸਾਡੀ ਲਾਈਵ ਤੇ 11 ਵਜੇ ਜਰੂਰ ਆਉਣਾ। ਸਕਦਾ ਹੈ ਕਿ ਉਹ ਵਾਲਾ ਗਿਫਟ ਤੁਹਾਡਾ ਹੋਵੇ, ਠੀਕ ਹੈ ਜੀ। ਠੀਕ ਹੈ, ਜਿਹੜਾ ਅਸੀਂ ਗਿਫਟ ਦੇਣਾ ਹੈ, ਹੋ ਸਕਦਾ ਉਹ ਗਿਫਟ ਤੁਹਾਡਾ ਹੋਏ। 27 ਅਪ੍ਰੈਲ ਨੂੰ ਜਿਹੜਾ ਹੈ ਤੁਸੀਂ ਸਾਡੀ ਲਾਈਵ ਤੇ ਜਰੂਰ ਆਉਣਾ ਹੈ, ਠੀਕ ਹੈ ਜੀ। ਤੇ ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।